ਕਿਸਾਨ ਸੰਯੁਕਤ ਮੋਰਚੇ ਵੱਲੋਂ ਜਿਹੜੀ ਆ ਸਾਡੀ ਕਾਲ ਪਹਿਲਾਂ ਹੀ ਜਿਹੜੀ ਸੀਗੀ, ਉਹ ਹੀ ਵੀ ਸੋਲਾਂ ਨੂੰ ਇਹ ਭਾਰਤ ਬੰਦ ਕਰਨਾ, ਕਿਉਂਕਿ ਜਿਹੜਾ ਦਿੱਲੀ ਨਾਲ ਮੱਥਾ ਲਾਉਣਾ ਵਾ, ਉਹਦੇ ਵਿੱਚ ਸਾਰਾ ਸਮੁੱਚਾ ਪੰਜਾਬ ਦਾ ਇਹ ਮੁੱਦਾ, ਹਿੰਦੁਸਤਾਨ ਦਾ ਮੁੱਦਾ ਤੇ ਹਿੰਦੁਸਤਾਨ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਲੈ ਕੇ ਜਾਣ ਦੀ ਗੱਲ ਸੀਗੀ। ਵੇਖੋ ਜੀ, ਜ਼ਿੰਮੇਵਾਰ ਤੇ ਭਾਰਤ ਸਰਕਾਰ ਹੀ ਆ, ਜਿਹਨੇ ਮੰਗਾਂ ਸਾਡੀਆਂ ਨਹੀਂ ਮੰਨੀਆਂ, ਉਹਦਾ ਕਰਕੇ ਮੰਗ, ਚਾਹੇ ਉਹ ਜਥੇਬੰਦੀਆਂ ਗਈਆਂ ਚਾਹੇ ਅਸੀਂ ਜਾਈਏ, ਇਹ ਗਏ ਤੇ ਇੱਕੋ ਮੰਗਾਂ ਮੰਗਣ ਵਾਸਤੇ ਆ। ਤੇ ਜੇ ਮੰਨ ਲਓ ਮੰਗਾਂ ਨਹੀਂ ਮੰਨੀਆਂ ਤੇ ਸਰਕਾਰ ਦਾ ਕਸੂਰ ਆ, ਮੁੱਕਰ ਗਈ ਆ, ਜਿਹੜੀਆਂ ਮੰਗਾਂ ਮੰਨ ਕੇ ਮੁੱਕਰ ਗਈ ਆ। ਸ਼ਹਿਰ ਦੇ ਵਿੱਚ ਬੇਨਤੀ ਕਰਾਂਗੇ ਸਾਰੇ ਵਪਾਰ ਮੰਡਲ ਨੂੰ, ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਹੱਥ ਜੋੜਾਂਗੇ ਵੀ ਉਦਣ ਸੋਲਾਂ ਤਰੀਕ ਨੂੰ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਵਾ ਕੋਈ ਵੀ ਨਾ ਵਹੀਕਲ ਚਲਾਇਆ ਜਾਵੇ, ਨਾ ਕੋਈ ਦੁਕਾਨ ਦਾ ਖੋਲੀ ਜਾਵੇ। ਇਸ ਕਰਕੇ ਵੀ ਸਾਰੇ ਸਮਰਥਨ ਜਿਹੜਾ ਸਾਨੂੰ ਦਿਓ।
ਅਸੀਂ ਇਸ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਭੰਡਾਰੀ ਪੁਲ ਦੇ ਉੱਤੇ। ਦੱਸ ਦਈਏ ਕਿ ਜਿੱਥੇ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਇੱਕ ਤਰਫਾ ਜੇ ਗੱਲ ਕਰ ਲਈਏ, ਕਿਉਂਕਿ ਜੇਕਰ ਕਿਸਾਨਾਂ ਦੇ ਪਾਰਟ ਦੀ ਗੱਲ ਕਰੀਏ, ਕੁਝ ਜਥੇਬੰਦੀਆਂ ਜੋ ਹੈਗੀਆਂ ਨੇ ਉਹਨਾਂ ਵੱਲੋਂ ਅੱਜ ਦਿੱਲੀ ਵੱਲ ਦਾ ਰੁਖ ਕਰ ਲਿੱਤਾ ਗਿਆ ਤੇ ਉੱਥੇ ਕੁਝ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਸੋਲਾਂ ਤਰੀਕ ਦਾ ਜੋ ਪੰਜਾਬ ਭਰ ਦੇ ਵਿੱਚ ਬੰਦ ਦਾ ਐਲਾਨ ਦਿੱਤਾ ਗਿਆ ਸੀਗਾ, ਉਸ ਨੂੰ ਲੈ ਕੇ ਜਿਹੜਾ ਇੱਕ ਜਾਗਰੂਕ ਰੈਲੀ ਜੋ ਹੈ ਕਿਸਾਨਾਂ ਵੱਲੋਂ ਕੀਤੀ ਜਾਣੀ ਆ। ਸਾਡੇ ਨਾਲ ਕਿਸਾਨ ਵੀ ਮੌਜੂਦ ਹੈਗੇ ਨੇ। ਤਾਂ ਸਭ ਤੋਂ ਪਹਿਲਾਂ ਕਿਵੇਂ ਵੇਖਦੇ ਹੋ, ਕਿਉਂਕਿ ਜੇਕਰ ਕਿਸਾਨਾਂ ਦੀ ਗੱਲ ਕਰ ਲਈਏ ਤਾਂ ਇੱਥੇ ਪੰਜਾਬ ਪੱਧਰ ਦੇ ਉੱਤੇ ਜਿੱਥੇ ਅੱਧੇ ਕਿਸਾਨ ਦਿੱਲੀ ਵੱਲ ਨੂੰ ਰੁਖ ਕਰ ਗਏ ਨੇ ਤੇ ਅੱਧੇ ਤੁਸੀਂ ਕਹਿ ਰਹੇ ਹੋ ਕਿ ਸੋਲਾਂ ਤਰੀਕ ਨੂੰ ਭਾਰਤ ਬੰਦ ਆ।
ਵੇਖੋ ਜੀ, ਅਸੀਂ ਕਿਸਾਨ ਸੰਯੁਕਤ ਮੋਰਚੇ ਵੱਲੋਂ ਜਿਹੜੀ ਆ ਸਾਡੀ ਕਾਲ ਪਹਿਲਾਂ ਹੀ ਜਿਹੜੀ ਸੀਗੀ, ਉਹ ਹੀ ਵੀ ਸੋਲਾਂ ਨੂੰ ਇਹ ਭਾਰਤ ਬੰਦ ਕਰਨਾ। ਜਿਵੇਂ ਪਹਿਲਾਂ ਅਸੀਂ ਛੱਬੀ ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਵੀ ਕੀਤਾ ਸੀਗਾ, ਹੋਰ ਵੱਖ-ਵੱਖ ਜਿਹੜੀਆਂ ਅਸੀਂ ਮੀਟਿੰਗਾਂ ਵੀ ਲਾ ਰਹੇ ਹਾਂ ਤੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਸਾਂ, ਕਿਉਂਕਿ ਜਿਹੜਾ ਦਿੱਲੀ ਨਾਲ ਮੱਥਾ ਲਾਉਣਾ ਵਾ, ਉਹਦੇ ਵਿੱਚ ਸਾਰਾ ਸਮੁੱਚਾ ਪੰਜਾਬ ਦਾ ਇਹ ਮੁੱਦਾ, ਹਿੰਦੁਸਤਾਨ ਦਾ ਮੁੱਦਾ ਤੇ ਹਿੰਦੁਸਤਾਨ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਲੈ ਕੇ ਜਾਣ ਦੀ ਗੱਲ ਸੀਗੀ। ਉਹ ਹੁਣ ਮਤਲਬ ਕੁਝ ਜਥੇਬੰਦੀਆਂ ਨੇ ਜਿਹੜੀ ਕਾਹਲੀ ਕਰਕੇ ਉਹਨੂੰ ਚਲੇ ਗਿਆ, ਉਹਨਾਂ ਦਾ ਚਲੋ ਅਧਿਕਾਰ ਬਣਦਾ ਇਸ ਚੀਜ਼ ਦਾ ਵੀ ਆਪਣਾ ਧਰਨਾ ਮੁਜ਼ਾਹਰਾ ਕੋਈ ਕਰ ਸਕਦਾ ਜਿੱਥੇ ਮਰਜ਼ੀ ਕਰੇ, ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਹੀ ਕਾਲ ਸੀਗੀ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਕੇ ਅੱਗੇ ਆਉਂ ਤੇ ਫਿਰ ਜੇ ਸਾਨੂੰ ਦਿੱਲੀ ਜਾਣਾ ਪੈਂਦਾ ਜਾਂ ਚੰਡੀਗੜ੍ਹ ਬਹਿਣਾ ਪੈਂਦਾ, ਫਿਰ ਬਾਅਦ ਦਾ ਐਲਾਨ ਹੈ।
ਪਰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਤਿਆਰੀਆਂ ਕੱਸੀਆਂ ਹੋਈਆਂ ਨੇ ਦਿੱਲੀ ਵੱਲ ਨੂੰ, ਜੇ ਗੱਲ ਕਰ ਲਈਏ ਤਾਂ ਅਗਰ ਉੱਥੇ ਕਿਸੇ ਕਿਸਾਨ ਭਰਾ ਦਾ ਜਾਂ ਕਿਸੇ ਨਾ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਤੁਸੀਂ, ਤੁਹਾਡੇ ਅਕੋਰਡਿੰਗ ਕੌਣ ਜ਼ਿੰਮੇਵਾਰ ਹੁੰਦਾ ਉਹਦਾ?
ਵੇਖੋ ਜੀ, ਜ਼ਿੰਮੇਵਾਰ ਤੇ ਭਾਰਤ ਸਰਕਾਰ ਹੀ ਆ, ਜਿਹਨੇ ਮੰਗਾਂ ਸਾਡੀਆਂ ਨਹੀਂ ਮੰਨੀਆਂ, ਉਹਦਾ ਕਰਕੇ ਮੰਗ, ਚਾਹੇ ਉਹ ਜਥੇਬੰਦੀਆਂ ਗਈਆਂ ਚਾਹੇ ਅਸੀਂ ਜਾਈਏ, ਇਹ ਗਏ ਤੇ ਇੱਕੋ ਮੰਗਾਂ ਮੰਗਣ ਵਾਸਤੇ ਆ। ਤੇ ਜੇ ਮੰਨ ਲਓ ਮੰਗਾਂ ਨਹੀਂ ਮੰਨੀਆਂ ਤੇ ਸਰਕਾਰ ਦਾ ਕਸੂਰ ਆ, ਮੁੱਕਰ ਗਈ ਆ, ਜਿਹੜੀਆਂ ਮੰਗਾਂ ਮੰਨ ਕੇ ਮੁੱਕਰ ਗਈ ਆ। ਤੇ ਜੇ ਉਹ 'ਚ ਕੋਈ ਨੁਕਸਾਨ ਹੁੰਦਾ ਵਾ ਜਾਨ ਦਾ ਜਾਂ ਮਾਲ ਦਾ, ਤੇ ਉਹ ਭਾਰਤ ਸਰਕਾਰ, ਮੋਦੀ ਸਰਕਾਰ ਜਿਹੜੀ ਉਹ ਜ਼ਿੰਮੇਵਾਰ ਆ ਉਸ ਚੀਜ਼ ਦੀ।
ਪਰ ਅੱਜ ਕਿਸ ਤਰੀਕੇ ਨਾਲ ਤੁਸੀਂ ਜਾਗਰੂਕ ਕਰ ਰਹੇ ਹੋ ਪੂਰੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਸ਼ਹਿਰ ਦੇ ਵਿੱਚ ਪੂਰੇ ਕਿਸ ਤਰੀਕੇ ਨਾਲ ਜਾਗਰੂਕ ਕਰ ਰਹੇ ਹੋ ਲੋਕਾਂ ਨੂੰ?
ਵੇਖੋ ਜੀ, ਅੱਜ ਅਸੀਂ ਜਿਹੜਾ ਹੋਈ ਜਿਵੇਂ ਅਸੀਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗਾਂ ਲਾਈਆਂ ਵਾ, ਅਸੀਂ ਰੇਲਵੇ ਵਾਲਿਆਂ ਨਾਲ ਮੀਟਿੰਗਾਂ ਲਾਈਆਂ, ਅਸੀਂ ਪੱਲੇਦਾਰਾਂ ਨਾਲ ਮੀਟਿੰਗਾਂ ਲਾਈਆਂ ਵਾ, ਲਗਾਤਾਰ ਇੱਕ ਮਹੀਨੇ ਤੋਂ ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ। ਅੱਜ ਅਸੀਂ ਸ਼ਹਿਰ ਦੇ ਵਿੱਚ ਬੇਨਤੀ ਕਰਾਂਗੇ ਸਾਰੇ ਵਪਾਰ ਮੰਡਲ ਨੂੰ, ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਹੱਥ ਜੋੜਾਂਗੇ ਵੀ ਉਦਣ ਸੋਲਾਂ ਤਰੀਕ ਨੂੰ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਵਾ ਕੋਈ ਵੀ ਨਾ ਵਹੀਕਲ ਚਲਾਇਆ ਜਾਵੇ, ਨਾ ਕੋਈ ਦੁਕਾਨ ਦਾ ਖੋਲੀ ਜਾਵੇ। ਇਸ ਕਰਕੇ ਵੀ ਸਾਰੇ ਸਮਰਥਨ ਜਿਹੜਾ ਸਾਨੂੰ ਦਿਓ।
ਕੀ ਲੱਗਦਾ ਕਿ ਇਸ ਵਾਰ ਜੋ ਸ਼ਹਿਰ ਵਾਸੀ ਹੈਗੇ ਪੂਰਾ ਸਾਥ ਦੇਣਗੇ?
ਬਿਲਕੁਲ ਜੀ ਬਿਲਕੁਲ, ਸਾਨੂੰ ਜਿਹੜੀਆਂ ਵੀ ਜਥੇਬੰਦੀਆਂ ਮਿਲਦੀਆਂ ਰਹੀਆਂ, ਉਹ ਰੋਡਵੇਜ ਹੋ ਗਈ ਆ ਜਾਂ ਪੀਆਰਟੀਸੀ ਹੋ ਗਈ ਆ, ਕੋਈ ਵੀ ਜਥੇਬੰਦੀ ਆ ਸਾਡੇ ਕੋਲ ਆਈ ਆ ਤੇ ਉਹਨਾਂ ਨੇ ਸਾਨੂੰ ਪੂਰਾ ਪੂਰਾ ਭਰੋਸਾ ਦਵਾਇਆ ਇਸ ਗੱਲ ਦਾ ਵੀ ਤੁਹਾਨੂੰ ਬਹੁਤੀ ਮਿਹਨਤ ਕਰਨ ਦੀ ਲੋੜ ਨਹੀਂ ਕਿ ਅਸੀਂ ਆਪਣੇ ਆਪ ਹੀ ਆਟੋਮੈਟਿਕਲ ਜਿਹੜੀਆਂ ਚੀਜ਼ਾਂ ਆਪਣੀਆਂ ਬੰਦ ਰੱਖਾਂਗੇ। ਤੇ ਅੱਜ ਦੁਕਾਨਦਾਰ ਵੀ ਸਾਨੂੰ ਇਹ ਗੱਲ ਕਹਿ ਰਹੇ ਆ ਵੀ ਸਾਡਾ ਨਾਲ ਆ, ਤੁਹਾਡੇ ਸਮਰਥਨ ਆ, ਅਸੀਂ ਆਪਣੀਆਂ ਦੁਕਾਨਾਂ ਉਦੋਂ ਪੂਰਾ ਪੂਰਨ ਰੂਪ ਦੇ ਵਿੱਚ ਬੰਦ ਕਰਕੇ ਰਹਾਂਗੇ।
ਪਰ ਜੇਕਰ ਗੱਲ ਕੀਤੀ ਜਾਵੇ ਕਿ ਅੱਜ ਕਿੱਥੇ ਕਿੱਥੇ ਸ਼੍ਰੀ amritsar ਸਾਹਿਬ ਦੇ ਵਿੱਚ ਕਿੱਧਰੋਂ ਦੀ ਲੈ ਕੇ ਕਿੱਥੋਂ ਤੱਕ ਤੁਹਾਡੇ ਵੱਲੋਂ ਜਿਹੜੀ ਰੈਲੀ ਕੀਤੀ ਜਾਣੀ ਹੈ?
ਵੇਖੋ ਜੀ, ਅੱਜ ਅਸੀਂ ਭੰਡਾਰੀ ਪੁਲ ਤੋਂ ਇੱਥੋਂ ਸ਼ੁਰੂ ਕਰਾਂਗੇ, ਇੱਥੋਂ ਮਤਲਬ ਹਾਲ ਗੇਟ ਦੇ ਵਿੱਚ ਵੜ ਕੇ ਉਹ ਤੋਂ ਬਾਅਦ ਦੇ ਵਿੱਚ ਮਤਲਬ ਸੰਤਾਨਵੇਂ ਗੇਟ ਨੂੰ ਜਾ ਕੇ ਗਾਂਹ ਫਿਰ ਜਿੱਥੋਂ ਤੱਕ ਜੇ ਟਾਈਮ ਹੋਇਆ, ਜੇ ਹੋ ਸਕਦਾ ਸਾਰਾ ਸ਼ਹਿਰ ਜਿਹੜਾ ਉਹਨੂੰ ਕਵਰ ਕਰੀਏ ਅੱਜ ਅਸੀਂ।
ਮਤਲਬ ਕਹਿ ਸਕਦੇ ਕਿ ਬਾਰਾਂ ਦੇ ਬਾਰਾਂ ਗੇਟ ਤਾਂ ਕਵਰ ਕਰੋਗੇ ਨਾਲ ਦੀ ਨਾਲ?
ਹਾਂ ਬਿਲਕੁਲ ਜੀ ਬਿਲਕੁਲ, ਸਾਰਾ ਅਸੀਂ ਕਰਾਂਗੇ ਲਗਭਗ।
ਤਾਂ ਕਿਵੇਂ ਵੇਖਦੇ ਹੋ, ਅਗਰ ਕਿਤੇ ਤੁਹਾਡੇ ਵੱਡੇ ਆਗੂ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਕਾਲ ਆ ਗਈ ਕਿ ਠੀਕ ਹੈ ਜੀ, ਅਗਰ ਇੱਕ ਧੜਾ ਉੱਥੇ ਗਿਆ ਜਾਂ ਦੋ ਧੜੇ ਉੱਥੇ ਗਏ ਆ ਤੇ ਉਹਨਾਂ ਦੇ ਨਾਲ ਅਗਰ ਪਿੱਛੇ ਜਾਣ ਦੀ ਲੋੜ ਪੈਂਦੀ ਆ ਤਾਂ ਫਿਰ ਸੋਲਾਂ ਤਰੀਕ ਦਾ ਪ੍ਰੋਗਰਾਮ ਕੈਂਸਲ ਕੀਤਾ ਜਾਏਗਾ?
ਨਾ ਜੀ ਬਿਲਕੁਲ ਨਹੀਂ, ਅਜੇ ਹਾਲ ਦੀ ਘੜੀ ਕੋਈ ਸੋਲਾਂ ਵਾਲਾ ਸਾਡਾ ਜਿਹੜਾ ਵਾ ਮਤਲਬ ਜੇ ਸਾਨੂੰ ਕੋਈ ਸਮਰਥਨ ਕਰਨਾ ਵੀ ਪੈਂਦਾ ਤਾਂ ਸਾਡੇ ਕੋਲ ਬਹੁਤ ਪਬਲਿਕ ਆ, ਬਹੁਤ ਜਥੇਬੰਦੀਆਂ ਵਾ, ਅਸੀਂ ਚਾਰ ਸੌ ਤੋਂ ਵੱਧ ਜਥੇਬੰਦੀ ਦਾ ਸਾਡੀ ਦਾ ਇਕੱਠ ਆ, ਕੋਈ ਉਹਦਾ ਵੀ ਅਸੀਂ ਸੋਚ ਲਾਂਗੇ, ਵਰਨਾ ਸੋਲਾਂ ਵਾਲਾ ਜਿਹੜਾ ਸਾਡਾ ਇਹ ਲਗਾਤਾਰ ਚਾਲੂ ਰਹੂਗਾ।
ਮਤਲਬ ਕਿਸਾਨ ਤੁਸੀਂ ਅੰਦਰ ਖਾਤੇ ਤਿਆਰ ਰੱਖੇ ਹੋਏ ਨੇ, ਅਗਰ ਕਾਲ ਆਉਂਦੀ ਆ ਤਾਂ ਤੁਸੀਂ ਨਾਲ ਦੀ ਨਾਲ ਭੇਜ ਦੋਗੇ?
ਵੇਖੋ ਜੀ, ਅਜੇ ਸਾਡਾ ਉਹਦਾ ਦਿੱਲੀ ਵਾਲਾ ਕੋਈ ਪ੍ਰੋਗਰਾਮ ਨਹੀਂਗਾ। ਅਸੀਂ ਸਾਡਾ ਅਜੇ ਸੋਲਾਂ ਨੂੰ ਮੈਂ ਟੇਕ ਮਾਰ ਰੱਖਿਆ ਹੋਇਆ ਵੀ ਸੋਲਾਂ ਤਰੀਕ ਨੂੰ ਭਾਰਤ ਨੂੰ ਬੰਦ ਕਰਾਂਗੇ, ਉਦੋਂ ਬਾਅਦ ਦੇ ਵਿੱਚ ਵੇਖਾਂਗੇ ਵੀ ਸਾਨੂੰ ਦਿੱਲੀ ਜਾਣਾ ਪੈਂਦਾ, ਸਾਨੂੰ ਚੰਡੀਗੜ੍ਹ ਜਾਣਾ ਪੈਂਦਾ, ਸਾਨੂੰ ਕੀ ਕਰਨਾ ਪੈਂਦਾ ਵਾ, ਉਹ ਬਾਅਦ ਦੀਆਂ ਗੱਲਾਂ।
ਪਰ ਮੁੱਖ ਕਾਰਨ ਕੀ ਸਮਝਦੇ ਜੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਵੀ ਆਪਣੀ ਮੰਗਾਂ ਨੂੰ ਲੈ ਕੇ ਗਏ ਨੇ, ਤੁਹਾਡੀਆਂ ਵੀ ਮੰਗਾਂ ਤਾਂ ਸੇਮ ਹੀ ਨੇ ਕਿਸਾਨਾਂ ਦੀਆਂ, ਫਿਰ ਇਕੱਠੇ ਕਿਉਂ ਨਹੀਂ ਗਏ?
ਵੇਖੋ ਜੀ, ਅਸੀਂ ਤੇ ਤੁਹਾਨੂੰ ਅੱਗੇ ਵੀ ਮੈਂ ਦੱਸਿਆ ਵਾ ਵੀ ਅਸੀਂ ਅਵੇਅਰ ਕਰ ਰਹੇ ਸਾਂ ਕਿ ਵੀ ਸਾਰੀਆਂ ਜਥੇਬੰਦੀਆਂ ਲਗਭਗ ਇਕੱਠੀਆਂ ਹੋ ਜਾਣ। ਪਹਿਲਾਂ ਸਾਡੀਆਂ ਪੰਜ ਕਿਸਾਨ ਜਥੇਬੰਦੀਆਂ ਸੀਗੀਆਂ ਰਾਜੇਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਫਿਰ ਸਾਡੇ ਕੋਲ ਬੱਤੀ ਦੂਜੀਆਂ ਆ ਗਈਆਂ, ਸੈਂਤੀ ਹੋ ਗਏ ਅਸੀਂ, ਬਾਅਦ ਵਿੱਚ ਚਾਰ ਸੌ ਜਥੇਬੰਦੀ ਸਾਡੀ ਜਿਹੜੀ ਆ ਪੂਰੇ ਭਾਰਤ ਦੇ ਵਿੱਚ ਇੱਕ ਮੁੱਠ ਹੋ ਕੇ ਬੈਠੀ ਆ। ਉਦੋਂ ਬਾਅਦ ਦੇ ਵਿੱਚ ਅਸੀਂ ਕਮੇਟੀ ਵੀ ਬਣਾਈ ਸੀ ਵੀ ਉਹਨਾਂ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਜਾਵੇ ਵੀ ਲੋਕਾਂ ਨੂੰ ਨਾਲ ਲੈ ਕੇ, ਕਿਉਂਕਿ ਸਮੁੱਚੇ ਸਮਾਜ ਦਾ ਇਹ ਰੌਲਾ ਵਾ, ਜੇ ਸਾਡੇ ਪਾਣੀ ਦੀ ਖਰਾਬੀ ਆ ਰਹੀ ਆ, ਪਾਣੀ ਸਾਡਾ ਥੱਲੇ ਜਾ ਰਿਹਾ ਤੇ ਉਹ ਸਮੁੱਚੇ ਸਮਾਜ ਦਾ ਜਾ ਰਿਹਾ। ਜੇ ਐਮਐਸਪੀ ਨਹੀਂ ਮਿਲ ਰਹੀ ਤੇ ਸਮੁੱਚੇ ਕਿਸਾਨ ਨੂੰ ਨਹੀਂ ਮਿਲ ਰਹੀ, ਜੇ ਮਨਰੇਗਾ ਦੀ ਦਿਹਾੜੀ ਨਹੀਂ ਮਿਲ ਰਹੀ ਤੇ ਸਾਰੇ ਮਜ਼ਦੂਰਾਂ ਨੂੰ ਨਹੀਂ ਮਿਲ ਰਹੀ। ਇਸ ਕਰਕੇ ਸਾਰਿਆਂ ਨੂੰ ਸਮਝਾਇਆ ਬੁਝਾਇਆ ਜਾਵੇ ਤੇ ਫਿਰ ਦਿੱਲੀ ਵੱਲ ਜਾਇਆ ਜਾਵੇ, ਪਰ ਉਹਨਾਂ ਨੇ ਬਿਲਕੁਲ ਸਾਡੇ ਨਾਲ ਮਿਲਣ ਤੋਂ ਵੀ ਡੱਲੇਵਾਲ ਸਾਹਿਬ ਹੋਣਾਂ ਨੇ ਇਨਕਾਰ ਕਰ ਦਿੱਤੀ ਸੀ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਅੱਜ ਕਿਸਾਨਾਂ ਵੱਲੋਂ ਜਿਹੜਾ ਹੈ ਸਾਰੇ ਇਕੱਠੇ ਹੋ ਕੇ ਜੋ ਸ਼੍ਰੀ amritsar ਸਾਹਿਬ ਦੇ ਵਿੱਚ ਵੱਖ-ਵੱਖ ਇਲਾਕਿਆਂ 'ਚ ਜਾ ਕੇ ਪੂਰੇ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਜੋ ਆ ਅੱਜ ਇਹਨਾਂ ਵੱਲੋਂ ਇੱਕ ਜਾਗਰੂਕ ਰੈਲੀ ਜੋ ਕੀਤੀ ਜਾਣੀ ਹੈਗੀ ਆ ਕਿ ਜਿਹੜਾ ਸੋਲਾਂ ਤਰੀਕ ਨੂੰ ਬੰਦ ਦੀ ਕਾਲ ਦਿੱਤੀ ਗਈ ਆ। ਤਾਂ ਉੱਥੇ ਜੇਕਰ ਦੂਸਰੇ ਬੰਨੇ ਦੀ ਗੱਲ ਕਰ ਲਈਏ ਕਿ ਜੋ ਇੱਕ ਧੜਾ ਤਾਂ ਇਹ ਆਪਾਂ ਕਹਿ ਸਕਦੇ ਹਾਂ, ਤਾਂ ਜਿਹੜਾ ਦੂਜਾ ਧੜਾ ਪੰਧੇਰ ਹੋਣਾ ਦਾ ਉਹ ਜੋ ਉੱਥੇ ਬਾਰਡਰ ਤੇ ਪਹੁੰਚ ਚੁੱਕਾ, ਤਾਂ ਕਿਤੇ ਨਾ ਕਿਤੇ ਜਥੇਬੰਦੀਆਂ ਦੇ ਵਿੱਚ ਆਪਸੀ ਦੇ ਵਿੱਚ ਤਕਰਾਰ ਹੋਣ ਕਰਕੇ ਜਾਂ ਹੋ ਸਕਦਾ ਸਰਕਾਰ ਫਾਇਦਾ ਲੈ ਲੇ ਇਸ ਦਾ, ਪਰ ਕਿਸਾਨਾਂ ਵੱਲੋਂ ਇਹ ਚੀਜ਼ ਦਾ ਜ਼ਰੂਰ ਹੰਗਾਰਾ ਭਰਿਆ ਗਿਆ, ਅਗਰ ਉਹਨਾਂ ਨੂੰ ਲੋੜ ਪਏਗੀ, ਅਗਰ ਸਾਡੀ ਜਥੇਬੰਦੀ ਦੇ ਆਗੂ ਜੇ ਉਹ ਹੁਕਮ ਕਰਨਗੇ, ਕਾਲ ਦੇਣਗੇ, ਤਾਂ ਅਸੀਂ ਵੀ ਜ਼ਰੂਰ ਦਿੱਲੀ ਵੱਲ ਨੂੰ ਰੁਖ ਜ਼ਰੂਰ ਕਰਾਂਗੇ। ਪਰ ਹਾਲ ਦੀ ਘੜੀ ਵਾਸਤੇ ਸੋਲਾਂ ਤਰੀਕ ਨੂੰ ਬੰਦ ਦੀ ਕਾਲ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।